ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਪੰਜਾਬ ਦੇ ਕਿਸਾਨਾਂ ਦੀ ਬੁਰੀ ਹਾਲਤ ਤੇ ਸੂਬੇ ਦੇ ਲੋਕਾਂ ਦੀ ਸੁਰੱਖਿਆ ਨਾਲ ਹੋ ਰਿਹਾ ਹੈ ਖਿਲਵਾੜ। ਇਹ ਪ੍ਰਦਰਸ਼ਨ, ਇਹ ਗੁੱਸਾ ਬਾਦਲ ਸਰਕਾਰ ਖਿਲਾਫ ਹੈ। ਤਸਵੀਰਾਂ ਸੰਗਰੂਰ ਦੀਆਂ ਨੇ। moga ਤੋਂ ਦਿੱਲੀ ਜਾਣ ਵਾਲੀ ਸ਼ਤਾਬਦੀ ਨੂੰ ਰੋਕਿਆ ਗਿਆ। ਦਰਅਸਲ congress ਨੇ ਪਹਿਲਾਂ ਹੀ ਦੋ ਮਈ ਨੂੰ ਕਿਸਾਨਾਂ ਦੇ ਮੁੱਦੇ ਤੇ ਪੰਜਾਬ ਭਰ 'ਚ ਰੇਲਾਂ ਰੋਕਣ ਦਾ ਐਲਾਨ ਕੀਤਾ ਸੀ। ਹੁਣ ਬਾਦਲ ਪਰਿਵਾਰ ਦੀ ਬੱਸ 'ਚ ਜੋ ਸ਼ਰਮਨਾਕ ਕਾਰਾ ਵਾਪਰਿਆ, ਉਸ ਦੇ ਵਿਰੋਧੀ ਹੋਰ ਭੜਕ ਗਏ ਨੇ। ਬੱਸ 'ਚ ਧੱਕਾ ਦੇਣ ਨਾਲ ਮਾਰੀ ਗਈ ਚੌਦਾਂ ਸਾਲਾ ਬੱਚੀ ਦੀ ਮੌਤ ਨਾਲ ਪੰਜਾਬ ਭਰ 'ਚ ਪ੍ਰਦਰਸ਼ਨ ਹੋ ਰਹੇ ਨੇ। ਸੁਖਬੀਰ ਬਾਦਲ ਖਿਲਾਫ ਕੇਸ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਗੁੱਸਾ ਬਾਦਲਾਂ ਦੀ ਨੂੰਹ ਹਰਸਿਮਰਤ ਕੌਰ ਬਾਦਲ ਤੇ ਵੀ ਜੰਮ ਕੇ ਨਿਕਲ ਰਿਹਾ ਹੈ।
ਮੋਗੇ ਦੀ ਜਿਹੜੀ ਕਾਂਡ ਹੈ, ਉਸ ਨੇ ਅਕਾਲੀ ਦਲ ਦੀ ਸਰਕਾਰ ਦਾ ਜਿਹੜਾ ਪਰਦਾਫਾਸ਼ ਕਰ ਦਿੱਤਾ। ਅੱਜ ਅਖਲਾਕੀ ਤੌਰ ਤੇ prakash singh badal ਨੂੰ ਅਸਤੀਫਾ ਦੇਣਾ ਚਾਹੀਦਾ ਤੇ ਸਾਰੀ ਦੀ ਸਾਰੀ ਇਨਕੁਆਇਰੀ, ਕਿਉਂਕਿ ਔਰਬਿਟ ਦੀਆਂ ਬੱਸਾਂ ਜਿਹੜੀਆਂ ਪਹਿਲਾਂ ਵੀ ਖੂਨੀ ਬੱਸਾਂ ਦੇ ਨਾਮ ਦੇ ਨਾਲ ਜਾਣੂ ਹੈ, ਜਿਸ ਹਰ ਬੱਸ ਦੇ ਵਿੱਚ ਪੰਜ ਪੰਜ ਗੁੰਡੇ ਅਕਾਲੀ ਦਲ ਦੇ prakash singh badal ਦੇ ਸ਼ਾਮਲ ਹੁੰਦੇ ਨੇ।
ਹਰਸਿਮਰਤ ਕੌਰ ਬਾਦਲ ਨੂੰ, ਸੁਖਬੀਰ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਜਿਹੜਾ ਮੱਧ ਵਰਗ ਹੈ ਉਹ ਉਹਨੂੰ ਉਹਨੂੰ ਫੁਰਸਤ ਨਹੀਂ ਹੈ, ਅਮੀਰਾਂ ਨੂੰ ਜ਼ਰੂਰਤ ਕੋਈ ਨਹੀਂ।
ਇੱਕ ਪਾਸੇ ਤਾਂ ਨੰਨੀ ਛਾਵਾਂ ਬਚਾ ਰਹੀ ਹੈ, ਇੱਕ ਮਾਂ ਨਹੀਂ ਬਚਾ ਸਕਦੀ, ਕੌਣ ਬਚਾਊਗਾ?
ਤੇ ਇਸ ਗੱਲ ਦੇ ਲਈ ਇਸ ਜਦੋਂ ਵੀ ਕੋਈ ਜਦੋਜਹਿਦ ਕੀਤੀ ਜਾਂਦੀ ਹੈ ਤਾਂ ਅਸੀਂ ਸਮਝਦੇ ਹਾਂ ਕਿ ਹਰ ਬੰਦੇ ਨੂੰ ਜੇਕਰ ਬੱਜਾ ਤੇਰੇ ਪਿੱਠ ਵਿੱਚ ਛੁਰਾ ਨਹੀਂ, ਮਤ ਸਮਝ ਸ਼ਹਿਰ ਦਾ ਹਾਲ ਬੁਰਾ ਨਹੀਂ।
ਇੱਕ ਪਾਸੇ ਪਲੀ ਪਲਾਈ ਮਾਂ ਆਪਣੀ ਧੀ ਨੂੰ ਬਚਾ ਨਹੀਂ ਸਕੀ। ਇਸ ਕਰਕੇ ਸੁਖਬੀਰ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ, ਬਾਦਲ ਨੂੰ ਅਸਤੀਫਾ ਦੇ ਕੇ ਪਾਸੇ ਹੋਣਾ ਚਾਹੀਦਾ।
ਇਹ ਨਹੀਂ ਕਿ ਜੇ ਅੱਜ ਤੁਸੀਂ ਬੈਠੇ ਹੋ ਤੁਹਾਡੇ ਨਾਲ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.